ਗਰਮੀ ਦੇ ਨਾਲ ਵੇਖੋ ਕਿਵੇਂ ਜੀਵ ਜੰਤੂ ਵਿਚਾਰੇ, ਰੱਬ ਦੇ ਨਿੱਕੇ ਨਿੱਕੇ ਜੀਵ ਕਿਸ ਤਰ੍ਹਾਂ ਤੜਫ ਤੜਫ ਕੇ ਡਿੱਗ ਰਹੇ ਹਨ। ਆਹ ਵੇਖੋ ਇੱਕ ਰੱਬ ਦਾ ਜੀ ਕੁੱਤਾ, ਤੇ ਵੇਖੋ ਵਿਚਾਰਾ ਗਰਮੀ ਦੇ ਨਾਲ ਨਾ ਤੜਫ ਕੇ ਤੇ ਡਿੱਗ ਪਿਆ, ਤੇ ਉਹ ਦੂਸਰਾ ਕੁੱਤਾ ਉਹਨੂੰ ਕੱਟਣ ਲੱਗ ਪਿਆ। ਤੇ ਆਹ ਨੌਜਵਾਨ ਨੇ ਵੇਖਿਆ ਵੀ ਇਹ ਕੁੱਤਾ ਇਸ ਨੂੰ ਵੱਢ ਰਿਹਾ ਡਿੱਗੇ ਹੋਏ ਨੂੰ, ਤੇ ਨੁਕਸਾਨ ਨਾ ਪਹੁੰਚਾ ਦੇ, ਉਹਨੇ ਉਹਨੂੰ ਭਜਾਇਆ। ਤੇ ਆਹ ਵੀਰ ਵੇਖੋ ਜਿਹੜਾ CCTV ਕੈਮਰੇ ਦੀ ਇਹ ਫੁਟੇਜ ਆ, ਤੇ ਉਹ ਵੀਰ ਨੇ ਪਾਣੀ ਘਰੋਂ ਠੰਡੀ ਬੋਤਲ ਲੈ ਕੇ ਆਇਆ ਤੇ ਇਸ ਡੌਗ ਦੇ, ਕੁੱਤੇ ਦੇ ਪਹਿਲਾਂ ਮੂੰਹ ਵਿੱਚ ਪਾਇਆ, ਫਿਰ ਸਿਰ ਵਿੱਚ ਪਾਇਆ ਪਾਣੀ। ਤੇ ਜੇ ਇਹ ਨਾ ਕੋਲ ਹੁੰਦੇ, ਵੇਖੋ ਆਹ ਵੀਰ ਨੇ ਜਾਨ ਬਚਾਈ, ਇਹਦਾ ਧੰਨਵਾਦ ਆ। ਵੀਡੀਓ ਸ਼ੇਅਰ ਕਰਕੇ, ਸੋਹਣੇ ਕਮੈਂਟ ਕਰਕੇ ਸ਼ਾਬਾਸ਼ ਜ਼ਰੂਰ ਦੇਣੀ ਚਾਹੀਦੀ ਆ, ਫਰਜ਼ ਬਣਦਾ ਆਪਣਾ, ਜਿਹੜੇ ਰੱਬ ਦੇ ਜੀਆਂ ਦਾ ਭਲਾ ਕਰਦੇ ਆ, ਕਿਉਂਕਿ ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ। ਭਲਾ ਕਰਨ ਨਾਲ ਰੱਬ ਵੀ ਸਾਡੇ ਤੇ ਬੜਾ ਦਿਆਲ ਹੁੰਦਾ, ਬੜੀਆਂ ਖੁਸ਼ੀਆਂ ਦਿੰਦਾ। ਸੋ ਜੇ ਇਹ ਵੀਰ ਨਾ ਕੋਲ ਹੁੰਦੇ ਤੇ ਹੋ ਸਕਦਾ ਇਸ ਰੱਬ ਦੇ